ਆਹ ਸੜਕ ਦੇ ਵਿੱਚ ਪੀਲੀਆਂ ਪੱਟੀਆਂ ਕਿਉਂ ਬਣਾਈਆਂ ਹੁੰਦੀਆਂ, ਇਸ ਬਾਰੇ ਜਾਣਕਾਰੀ ਮੰਗੀ ਤਾਂ ਇੱਕ ਭਰਾ ਕਹਿੰਦਾ ਕਿ ਪੀਲੀ ਪੱਟੀ ਸਿਰਫ ਮਹਿਕਮੇ ਵਾਲਿਆਂ ਵਾਸਤੇ ਹੁੰਦੀ ਆ, ਲੋਕਾਂ ਵਾਸਤੇ ਨਹੀਂ। ਲੋਕਾਂ ਦੀਆਂ ਗੱਡੀਆਂ ਸਲੋ ਹੋਣ ਵਾਸਤੇ ਹੁੰਦੀਆਂ, ਲੇਕਿਨ ਲੋਕ ਸਲੋ ਨਹੀਂ ਹੁੰਦੇ। ਇਹ ਮਹਿਕਮੇ ਵਾਲਿਆਂ ਵਾਸਤੇ ਆ। ਮਹਿਕਮੇ ਵਾਲੇ ਵੇਖ ਲੈਂਦੇ ਆ ਕਿ ਅੱਗੇ ਖੱਡੇ ਪਏ ਆ, ਦੁਬਾਰਾ ਨਹੀਂ ਆਉਣਾ, ਪੀਲੀ ਪੱਟੀ ਹੈਗੀ ਆ, ਮੁੜ ਜਾਓ। ਕਹਿੰਦਾ ਮਹਿਕਮੇ ਦੁਬਾਰਾ ਧਿਆਨ ਨਹੀਂ ਦਿੰਦੇ, ਪੀਲੀ ਪੱਟੀ ਉਹਨਾਂ ਵਾਸਤੇ ਆ ਕਿ ਜਿਨ੍ਹਾਂ ਨੇ ਰੋਡ ਬਣਾਈ ਹੋਈ ਆ ਔਰ ਉੱਥੋਂ ਤੱਕ ਸੀਮਤ ਰਹਿੰਦੇ ਆ ਕਿ ਸਾਡੇ ਰੋਡ ਵਿੱਚ ਦੁਬਾਰਾ ਨਾ ਸਾਨੂੰ ਆਉਣਾ ਪੈ ਜਾਏ, ਅੱਗੇ ਨਾ ਲੰਘਣਾ ਪੈ ਜਾਏ, ਅੱਗੇ ਖੱਡਾ ਪਿਆ, ਕੀ ਹੋਇਆ। ਕਿਉਂਕਿ ਕਈ ਵਾਰ ਤੁਸੀਂ ਕਿਸੇ ਗਲੀ ਮੁਹੱਲੇ ਜਾਂ ਚੌਂਕ ਵਿੱਚ ਜਾਂਦੇ ਹੋ ਤਾਂ ਲਿੰਕ ਰੋਡਾਂ ਦੇ ਉੱਤੇ ਪੱਟੀਆਂ ਬਣੀਆਂ ਰਹਿ ਜਾਂਦੀਆਂ। ਇਹ ਬਣੀਆਂ ਹੁੰਦੀਆਂ, ਰੋਡ ਸਾਰਾ ਟੁੱਟਾ ਹੁੰਦਾ। ਵਾਕਈ ਇਸ ਤਰ੍ਹਾਂ ਦੀ ਗੱਲ ਹੈ। ਬਹੁਤ ਦਿਮਾਗ ਲਗਾਉਂਦੇ ਆ ਲੋਕ, ਬਹੁਤ ਸਾਰੇ ਹਾਜ਼ਰ ਜਵਾਬ ਲੋਕ ਨੇ। ਔਰ ਕਈ ਵਾਰ ਤਾਂ ਇਹੀ ਇੰਡੀਕੇਸ਼ਨ ਜਿਹੜੇ ਆ ਵੇਖ ਕੇ ਅਸੀਂ ਚੱਲ ਪੈਂਦੇ ਆ ਕਿ ਨਹੀਂ, ਸੜਕ ਪੱਧਰੀ ਆ। ਅੱਗੇ ਜਾ ਕੇ ਜਦੋਂ ਵੇਖੀਦਾ, ਕਿਉਂਕਿ ਚੁਰਾਹੇ ਤੇ ਗੱਡੀਆਂ ਸਲੋ ਹੁੰਦੀਆਂ, ਤਾਂ ਚੁਰਾਹੇ ਉੱਤੇ ਸਲੋ ਹੋਣ ਕਰਕੇ ਸੜਕ ਨਹੀਂ ਟੁੱਟਦੀ। ਉਹ ਜਦੋਂ ਅਸੀਂ ਟਰਨ ਕਰੀਦਾ ਲਿੰਕ ਰੋਡ ਦੇ ਉੱਤੇ, ਤਾਂ ਅੱਗੇ ਜਾ ਕੇ ਫਿਰ ਬੰਦਾ ਮੁਸੀਬਤ 'ਚ ਪੈ ਜਾਂਦਾ ਕਿ ਯਾਰ ਕਿੱਧਰ।